ਭਾਈ ਬਹੁਤ ਗੈਸ ਲੱਗਦੇ ਆ, ਮੁੰਡਾ ਹੋਗਾ, ਕੁੜੀ ਹੋਗੀ, ਛਾਈਆਂ ਹੋ ਗਈਆਂ, ਰੰਗ ਕਾਲਾ ਹੋ ਗਿਆ, ਏਦਾਂ ਹੋ ਗਿਆ, ਉੱਦਾਂ ਹੋ ਗਿਆ। ਜੋ ਪਰਮਾਤਮਾ ਨੇ ਦੇਤਾ ਸਭ ਸਿਰ ਮੱਥੇ, ਰਾਜੀ ਖੁਸ਼ੀ, ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ।
ਇਹ ਆ ਮੁੰਡੇ ਦੀ ਲਾਲਚੀ, ਮੂੰਹ ਚੋਂ ਪਹਿਲਾਂ ਮੁੰਡਾ ਹੀ ਨਿਕਲਦਾ, ਕੁੜੀ ਤਾਂ ਬਾਅਦ ਚ ਹੀ ਕਹਿੰਦੀ ਆ। ਉਹ ਕਿਹੜੇ ਪਾਗਲ ਆ ਜਿਹੜੇ ਤੈਨੂੰ ਕਹਿੰਦੇ ਆ ਤੇਰਾ ਰੰਗ ਕਾਲਾ ਹੋ ਗਿਆ? ਰੰਗ ਤਾਂ ਤੇਰਾ ਕਾਲਾ ਪਹਿਲਾਂ ਹੀ ਸੀ। ਛਾਈਆਂ ਪੈਣ ਨਾਲ ਇਦਾਂ ਕੁਛ ਨਹੀਂ ਹੁੰਦਾ, ਇਹ ਤਾਂ ਬਸ ਕਹਿਣ ਦੀਆਂ ਗੱਲਾਂ ਨੇ। ਇੰਨਾ ਖੁਸ਼ ਨਾ ਹੋ, ਕਈ ਵਾਰੀ ਤਾਂ ਉਲਟ ਵੀ ਹੋ ਜਾਂਦਾ। ਜਿੰਨੇ ਇਹਨੂੰ comment ਕਰਕੇ ਕਹਿੰਦੇ ਆ ਨਾ ਤੇਰੇ ਕੋਲ ਮੁੰਡਾ ਹੋਊਗਾ, ਉਨੀ ਹੀ ਇਹ ਖੁਸ਼ ਹੁੰਦੀ ਆ। ਜੇ ਇਹਨੂੰ ਕੋਈ ਕੁੜੀ ਬਾਰੇ ਕਹਦੇ, ਫਿਰ ਇਹਦੇ ਮਿਰਚਾਂ ਲੜਦੀਆਂ। ਹੁਣ ਦੇਖੋ ਕਿਵੇਂ ਕਰਨ ਲੱਗੀ ਆ, ਜੋ ਪ੍ਰਮਾਤਮਾ ਨੇ ਦੇਤਾ ਸਿਰ ਮੱਥੇ। ਹੁਣ ਤਾਂ ਕਹਿ ਰਹੀ ਆ ਨਾ ਛਾਈਆਂ ਪੈ ਗਈਆਂ, ਮੁੰਡਾ ਹੀ ਹੋਊ।
ਰੈਗੂਲਰ ਚੈੱਕਅਪ ਲਈ ਚੱਲੇ ਆ ਜੀ hospital, ਠੀਕ ਹੈ। ਤੇ ਇੱਕ ਪਾਸੇ ਸਾਨੂੰ ਇਹ ਗੱਲ ਕਹੀ ਜਾਂਦੀ ਆ ਵੀ ਤੁਸੀਂ ਸਾਡੇ ਨਾਲ ਆਪਣੀਆਂ ਕਲੀਅਰ ਚੀਜ਼ਾਂ, ਮਤਲਬ ਸਾਡੇ ਨਾਲ ਆਪਣੀਆਂ ਸ਼ੇਅਰ ਨਹੀਂ ਕਰਦੇ।
ਅੱਜ ਫੇਰ ਚੱਲੀ hospital. ਜੇ ਤੁਹਾਨੂੰ ਇਦਾਂ ਕਹਿੰਦੇ ਆ ਤੁਸੀਂ ਸਾਡੇ ਨਾਲ ਕਲੀਅਰ ਚੀਜ਼ਾਂ ਸ਼ੇਅਰ ਨਹੀਂ ਕਰਦੇ, ਫਿਰ ਤੁਸੀਂ ਕਰਿਆ ਕਰੋ। ਕਿਉਂ ਨਹੀਂ ਕਰਦੇ? ਕਿਉਂ ਇੰਨਾ ਝੂਠ ਬੋਲਦੇ ਹੋ? ਬਨਾਵਟੀ ਚੀਜ਼ਾਂ ਕਿਉਂ ਦਿਖਾਉਂਦੇ ਹੋ? ਜੋ ਹੁੰਦਾ ਉਹ ਕਲੀਅਰ ਦਿਖਾਇਆ ਕਰੋ। ਤਾਂ ਉਹ ਕਹਿੰਦੇ ਆ ਹਰ ਟਾਈਮ ਝੂਠ ਬੋਲਦੀ ਰਹਿੰਦੀ ਆ, ਫੁੱਦੂ ਬਣਾਉਂਦੀ ਰਹਿੰਦੀ ਆ, ਕੋਈ ਸੱਚ ਤਾਂ ਦਿਖਾਉਂਦੀ ਨਹੀਂ ਹੈਗੀ, ਚੰਗੀ ਤਰ੍ਹਾਂ ਕਲੀਅਰ ਨਹੀਂ ਕਰਦੀ ਕੁਛ।
ਜੇ ਸ਼ੇਅਰ ਕਰਦੇ ਆ ਫਿਰ ਕਹਿ ਦਿੰਦੇ ਆ ਸਭ ਕੁਝ ਹੀ ਦਿਖਾਈ ਜਾਂਦੇ ਆ। ਭਾਈ ਪਤਾ ਨਹੀਂ ਕੀ ਕੁਛ ਚੱਲੀ ਜਾਂਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਕੁਛ ਗਲਤ ਤਾਂ ਦਿਖਾਉਂਦੇ ਹੈ ਨਹੀਂ। ਤੇ ਬਾਕੀ ਹੁਣ ਚੱਲੇ ਆ ਜੀ ਰੋਪੜ ਨੂੰ, ਤੇ ਘਰ ਦੀ ਸਾਫ਼ ਸਫਾਈ ਥੋੜ੍ਹੀ ਥੋੜ੍ਹੀ ਚੱਲ ਰਹੀ ਆ, ਇਕੱਲੇ ਹੀ ਦੀਦੀ ਲੱਗੇ ਹੋਏ ਆ।
ਫਿਰ ਸਾਰਾ ਕੁਝ ਥੋੜੀ ਦਿਖਾਣਾ ਹੁੰਦਾ, ਤੈਨੂੰ ਕਦੇ ਨਹੀਂ ਸਮਝ ਆਣੀ ਕਿਉਂਕਿ ਤੇਰਾ ਦਿਮਾਗ ਹੀ ਨਹੀਂ ਹੈਗਾ ਸਮਝਣ ਵਾਲਾ। ਕਿਉਂ ਨਹੀਂ ਗਲਤ ਦਿਖਾਉਂਦੇ? ਤੁਸੀਂ ਤਾਂ ਦਿਖਾਉਂਦੇ ਹੀ ਸਾਰਾ ਕੁਝ ਗਲਤ ਹੋ। ਮੁੱਛੜ ਤੈਨੂੰ hospital 'ਚ ਲੰਮੀ ਪਈ ਦਿਖਾ ਦਿੰਦਾ, ਨਾਲੇ ਘਰੇ ਵੀ ਮੁੱਛੜ ਤੈਨੂੰ ਅਲੱਗ-ਅਲੱਗ ਐਂਗਲਾਂ ਤੋਂ ਸ਼ੂਟ ਕਰਕੇ ਦਿਖਾਉਂਦਾ, ਨਾਲੇ ਤੂੰ ਲੱਤਾਂ ਚੌੜੀਆਂ ਕਰਕੇ ਬਹਿ ਜਾਨੀ ਆ। ਇੱਦਾਂ ਕੌਣ ਕਰਦਾ ਹੁੰਦਾ? ਫਿਰ ਕਹਿੰਦੀ ਅਸੀਂ ਕਿਹੜਾ ਕੁਝ ਗਲਤ ਕਰਕੇ ਦਿਖਾਉਂਦੇ ਆ। ਇਹ ਗਲਤੀ ਆ, ਕੌਣ ਆਪਣੀ ਘਰ ਵਾਲੀ ਨੂੰ ਇੱਦਾਂ ਦਿਖਾਉਂਦਾ? ਅੱਗੇ ਵੀ ਦੰਦੋ ਕੱਲੀ ਉਹ ਕਰਦੀ ਆ, ਤੂੰ ਥੋੜੀ ਕਰਦੀ ਆ, ਤੂੰ ਤਾਂ ਬਸ ਕੱਲੀ ਭਕਾਈ ਮਾਰਨ ਨੂੰ ਆ।
ਜਿੰਨਾ ਕੁ ਹੋ ਸਕਦਾ ਪੋਸੀਬਿਲਿਟੀ ਇੰਨਾ ਕੁ ਕਰਵਾਈ ਜਾ ਰਹੀ ਆ ਨਾਲ ਦੀ ਨਾਲ, ਹੌਲੀ ਹੌਲੀ ਉੱਠ ਉੱਠ ਕੇ, ਬੈਠ ਬੈਠ ਕੇ। ਤੇ ਰਸੋਈ ਦੀ ਅੱਜ ਭਾਈ ਸਾਰੀ ਸਫਾਈ ਐਨ ਡਨ ਬਨ ਡਨ ਦੀਦੀ ਨੇ ਮੇਰੀ ਨੇ ਕਰਤੀ। ਤੇ ਮੈਂ ਹੈਂਗਰ ਹੁੰਗਰ ਜੇ ਧਵਾ ਤੇ ਥੋੜ੍ਹੇ ਜਿਹੇ, ਕਿਉਂਕਿ ਨਾ ਬੈਠ ਵੀ ਨਹੀਂ ਹੁੰਦਾ, ਨਾ ਇੰਨਾ ਜ਼ਿਆਦਾ ਖੜ੍ਹ ਹੁੰਦਾ।
ਬੈਠੀ ਝੂਠ ਬੋਲੀ ਜਾਂਦੀ ਹੈ ਕਿ ਮੈਂ ਕਿਹੜਾ ਕੁਝ ਦਿਖਾਇਆ, ਜੋ ਮਰਜ਼ੀ ਬੋਲੀ ਜਾਓ। ਜੇ ਤੂੰ ਮਾੜਾ ਜਿਹਾ ਕੰਮ ਕੀਤਾ ਹੁੰਦਾ ਨਾ, ਤੂੰ ਤਾਂ ਨਾਲ ਦੀ ਨਾਲ ਵੀਡੀਓ ਬਣਾ ਕੇ ਪਾਣੀ ਸੀ। ਪੰਜਵੇਂ ਛੇਵੇਂ ਮਹੀਨੇ 'ਚ ਤੂੰ ਕੰਮ ਕਰਨਾ ਛੱਡਤਾ ਸੀ, ਹੁਣ ਐਂਡ ਵਾਲੇ ਟਾਈਮ 'ਚ ਹੌਲੀ ਹੌਲੀ ਉੱਠ ਕੇ ਬੈਠ ਕੇ ਕਰਵਾ ਦੇਂਗੀ ਨਾਲ। ਇੰਨਾ ਝੂਠ ਨਾ ਬੋਲਿਆ ਕਰ, ਉਹ ਤਾਂ ਸਾਰਿਆਂ ਨੂੰ ਪਤਾ ਦੰਦੋ ਨੇ ਸਾਰੀ ਸਫਾਈ ਕਰਤੀ ਹੋਣੀ, ਤੂੰ ਤਾਂ ਬਸ ਮੈਂ ਮੈਂ ਕਰਨ ਨੂੰ ਆ। ਅੱਛਾ, ਤੇਰੇ ਤੋਂ ਬੈਠ ਤੇ ਖੜ ਨਹੀਂ ਹੁੰਦਾ, ਬੁਲਾ ਤੇਰੇ ਤੋਂ ਜਿੰਨਾ ਮਰਜ਼ੀ ਲੋ, ਉਹ ਬੋਲੇਗੀ, ਨਾਲੇ ਫਰਾ ਲੋ, ਜਿੱਥੇ ਮਰਜ਼ੀ ਲੈ ਜਾਓ ਉੱਥੇ ਹੀ ਚੱਲ ਜੂਗੀ।
ਹੁਣ ਬਹੁਤ ਸਾਰੇ ਇੱਦਾਂ ਦੇ ਹੋਣਗੇ ਜਿਹੜੇ ਕਹਿਣਗੇ ਲੈ ਦੱਸ ਇਹਨੇ ਕਿਹੜੇ ਦਿਖਾਇਆ ਸਾਨੂੰ, ਆਪਣੇ ਮੂੰਹੋਂ ਬੋਲ ਕੇ ਦੱਸਤਾ ਬਸ, ਹਨਾ।
ਉਹ ਤਾਂ ਸਾਰੇ ਕਹਿਣਗੇ, ਤੇਰਾ ਸਾਰਿਆਂ ਨੂੰ ਪਤਾ ਤੂੰ ਕਿੰਨੇ ਕੁ ਪਾਣੀ 'ਚ ਆ। ਜੇ ਤੂੰ ਕੰਮ ਕਰਿਆ ਹੁੰਦਾ ਤੂੰ ਵਲੋਗ ਬਣਾ ਕੇ ਦਿਖਾਉਂਦੀ, ਉੱਦਾਂ ਵੀ ਤਾਂ ਸਾਰਾ ਕੁਝ ਦਿਖਾਉਂਦੀ ਰਹਿੰਦੀ ਆ। ਨਾਲੇ ਇਹਨੂੰ ਪਤਾ ਵੀ ਸੀ ਸਾਰੇ ਕਹਿਣਗੇ, ਜਾਂ ਤੈਨੂੰ ਪਤਾ ਸੀ ਫਿਰ ਤੂੰ ਵੀਡੀਓ ਬਣਾ ਕੇ ਦਿਖਾ ਦਿੰਦੀ ਜੇ ਤੂੰ ਕੰਮ ਕੀਤਾ ਸੀ। ਸਾਰਿਆਂ ਨੂੰ ਪਤਾ ਤੂੰ ਇੱਕ ਨੰਬਰ ਦੀ ਝੂਠੀ ਆ, ਜੇ ਤੂੰ ਕੰਮ ਕੀਤਾ ਹੁੰਦਾ ਤੂੰ ਵੀਡੀਓ ਬਣਾ ਕੇ ਜ਼ਰੂਰ ਪਾਉਂਦੀ।
ਬਾਕੀ ਚਲੋ ਕੋਈ ਨਹੀਂ, ਸਭ ਦੀ ਜਿਹੜੀ ਸੋਚ ਹੈ ਉਹ ਆਪਣੇ ਸਿਰ ਮੱਥੇ ਆ, ਠੀਕ ਹੈ। ਕਿ ਜੇ ਕੋਈ ਕਿਸੇ ਦੀ ਵੀ ਧੀ ਭੈਣ ਬਾਰੇ ਆ, ਸਾਡੇ ਮੇਰੇ ਬਾਰੇ ਸਮਝ ਲਓ, ਮੈਂ ਵੀ ਕਿਸੇ ਦੀ ਧੀ ਹੈ, ਹਨਾ, ਕਿਸੇ ਦੀ ਵਾਈਫ ਆ, ਕਿਸੇ ਦੀ ਨੂੰਹ ਹੈ, ਜਦ ਇਹੀ ਨਹੀਂ ਸੋਚ ਰਹੇ ਹੈਗੇ ਗਲਤ ਬੋਲਣ ਲੱਗੇ ਤਾਂ ਫਿਰ ਮੈਨੂੰ ਇੰਨਾ ਪਤਾ ਵੀ ਆਪਣੀਆਂ ਬਾਰੇ ਵੀ ਨਹੀਂ ਸੋਚਦੇ ਹੋਣੇ ਹੈਗੇ। ਹਾਂ, ਇੱਕ ਗੱਲ ਹੈਗੀ ਆ, ਗਲਤੀਆਂ ਬਾਰੇ ਦੱਸਣ ਦਾ ਹੱਕ ਹੁੰਦਾ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਉਹ ਵੀ ਕਹਿੰਦੇ ਇੱਕ ਲਹਿਜ਼ਾ ਹੁੰਦਾ, ਇੱਕ ਢੰਗ ਹੁੰਦਾ, ਉਹ ਵੀ ਗਲਤ ਬੋਲ ਕੇ ਦੱਸਣਾ। ਚਲੋ ਛੱਡੋ, ਕੋਈ ਨਾ, ਚੱਲੀ ਚੱਲੋ ਜਿੱਦਾਂ ਨੂੰ ਤੁਹਾਡੇ ਚੱਲ ਹੁੰਦਾ।
ਆਹ ਦੇਖ ਲਓ ਇਹਦਾ ਦੋਗਲਾਪਨ, ਕਹਿੰਦੀ ਜਿਹੜੀ ਸਭ ਦੀ ਸੋਚ ਆ ਉਹ ਆਪਣੇ ਸਿਰ ਮੱਥੇ ਆ, ਜੇ ਇਹਨੂੰ ਕੋਈ comment ਕਰਦੇ ਫਿਰ ਇਹ ਚੀਕਾਂ ਮਾਰਨ ਤੱਕ ਜਾਂਦੀ ਆ। ਮੈਨੂੰ ਕਿਸੇ ਨੇ ਉਹ ਇਹ ਕਿਵੇਂ ਕਹਿਤਾ, ਨਾਲ ਦੀ ਨਾਲ ਰਿਪਲਾਈ ਕਰਦੀ ਆ। ਹੁਣ ਦੇਖੋ ਕਿਵੇਂ ਕਰਨ ਲੱਗੀ ਆ। ਜੇ ਤੂੰ ਕਹਿੰਨੀ ਆ ਮੈਂ ਕਿਸੇ ਦੀ ਵਾਈਫ ਆ, ਧੀ ਆ, ਨੂੰਹ ਆ, ਤੂੰ ਫਿਰ ਉਹ ਧੀ ਨੂੰਹ ਵਾਲੇ ਕੰਮ ਵੀ ਕਰਕੇ ਦਿਖਾ। ਪੁੱਠੇ ਕੰਮ ਆਪ ਕਰਨੇ, ਫਿਰ ਲੋਕਾਂ ਸਾਹਮਣੇ ਸਿਆਣੇ ਵੀ ਬਣ ਕੇ ਦਿਖਾਣਾ। ਆਪਣੀਆਂ ਬਾਰੇ ਤਾਂ ਸੋਚਣਗੇ ਜੇ ਤੇਰੇ ਵਾਂਗ ਉਹ ਪੁੱਠੇ ਕੰਮ ਕਰਨਗੀਆਂ, ਤੇਰੇ ਵਾਂਗ ਉਹ ਕੰਮ ਕਰਦੀਆਂ ਨਹੀਂ ਹੈਗੀਆਂ। ਦੂਜੇ ਨੂੰ ਵੀ ਤਾਂ ਕਹਿ ਹੁੰਦਾ ਏ ਜੇ ਆਪਣਾ ਸਹੀ ਹੋਵੇ, ਜੇ ਆਪਣਾ ਨਾ ਸਹੀ ਹੋਵੇ ਫਿਰ ਦੂਜੇ ਨੂੰ ਕਹੇ ਦਾ ਕੀ ਫਾਇਦਾ। ਤੇਰੀਆਂ ਗਲਤੀਆਂ ਬਾਰੇ ਤੈਨੂੰ ਇੰਨੇ ਜਣਿਆਂ ਨੇ comment ਕਰਕੇ ਦੱਸਿਆ, ਤੂੰ ਉਹਨਾਂ ਦੀ ਮੰਨੀ, ਤੂੰ ਤਾਂ ਉਹਨਾਂ ਦੇ comment ਡਿਲੀਟ ਕਰਕੇ ਹੁਣ ਸਿਆਣੀ ਬਣਦੀ ਪਈ ਆਂ। ਫਿਰ ਆਪਣੇ ਕੰਮ ਸਹੀ ਕਰ ਲਓ, ਨਾ ਪਾਓ ਗੰਦ। ਕਹਿੰਦੀ ਚਲੋ ਛੱਡੋ, ਚੱਲੀ ਜਾਓ ਜਿੱਧਰ ਨੂੰ ਚੱਲਣਾ, ਪਰ ਆਪਾਂ ਥੋੜ੍ਹੀ ਸੁਧਰਨਾ।
ਸੀਗੇ ਜੀ hospital, ਹੁਣ ਚੱਲਦੇ ਹਾਂ ਜੀ ਅੰਦਰ। ਅੱਜ ਸੈਟਰਡੇ ਹੋਣ ਕਰਕੇ ਘੱਟ ਪੇਸ਼ੈਂਟ।
ਲੋ ਵੀ ਪਹੁੰਚ ਗਏ hospital. ਅੱਗੇ ਇਹਦਾ ਮੁੱਛੜ ਟੂਆ ਦਿਖਾਉਂਦਾ ਹੁੰਦਾ, ਅੱਜ ਇਹ ਮੁੱਛੜ ਦਾ ਦਿਖਾ ਰਹੀ ਆ। ਦੋਨੇ ਇੱਕੋ ਜਿਹੇ ਅਸਲੇ ਡੰਗਰ।
ਇਹ ਜਿਹੜਾ ਵਾਰਡ ਹੈ ਬਹੁਤ ਹੀ ਘੱਟ ਖਾਲੀ ਹੁੰਦਾ। ਫਿਰ ਦੂਸਰੇ ਗੱਲ ਤੇ ਐਂ ਆ ਵੀ ਹਲੇ ਅਸੀਂ ਡਾਕਟਰ ਨੂੰ ਮਿਲਣਾ, ਡਾਕਟਰ ਸਾਹਿਬ ਹਲੇ ਲੰਚ ਤੇ ਗਏ ਹੋਏ ਆ ਤੇ ਉੱਧਰ ਬੈਠੀ ਸੀ, ਬੈਠ ਹੋ ਨਹੀਂ ਸੀ ਰਿਹਾ, ਮੈਂ ਇੱਧਰ ਆ ਕੇ ਬਹਿ ਗਈ। ਤੇ
ਜਿਹੜਾ ਇਹ ਵਾਰਡ ਆ ਘੱਟ ਖਾਲੀ ਹੁੰਦਾ, ਫਿਰ ਲੋਕਾਂ ਨੂੰ ਕਿਉਂ ਦੱਸ ਰਹੀ ਆ? ਲੋਕ ਇਹਦੇ 'ਚ ਕੀ ਕਰਨ? ਕੋਈ ਚੱਜ ਦੀ ਗੱਲ ਕਰਿਆ ਕਰ, ਹਰ ਟਾਈਮ ਜਬਲੀਆਂ ਮਾਰਦੀ ਰਹਿਨੀ ਆ। ਡਾਕਟਰ ਸਾਹਿਬ ਲੰਚ ਕਰਨ ਗਏ ਆ, ਮੈਂ ਸੋਚਿਆ ਆਪਾਂ ਚਲੋ ਵਲੋਗ ਬਣਾ ਲਈਏ, ਬੈੱਡ ਤੇ ਲੰਮੀ ਪੈ ਜੂੰਗੀ ਜਾ ਕੇ। ਤੇਰੇ ਤੋਂ ਬੋਲ ਨਹੀਂ ਹੁੰਦਾ, ਖੜ ਨਹੀਂ ਹੁੰਦਾ, ਬੋਲ ਤੇਰੇ ਤੋਂ ਹੋ ਜਾਂਦਾ, ਉਹ ਕਿਵੇਂ? ਤੁਹਾਨੂੰ ਪਿਛਲੀ ਵੀਡੀਓ 'ਚ ਕਿਹਾ ਸੀ ਨਾ, ਜਦ ਇਹਨਾਂ ਨੇ ਬੇਬੀ ਸ਼ਾਵਰ ਕੀਤਾ ਇਹਨੂੰ ਕੁਝ ਨਹੀਂ ਹੋਇਆ, ਦੋ ਦਿਨਾਂ ਤੱਕ ਦੇਖਿਓ ਕਿਵੇਂ ਇਹ ਬੈੱਡ ਤੇ ਪਈ ਹੋਊਗੀ। ਅੱਜ ਪੈ ਗਈ ਉਦਾਂ ਹੀ ਆ ਕੇ। ਉਦੋਂ ਆਪਣੇ ਰਿਸ਼ਤੇਦਾਰਾਂ ਨੂੰ ਘੁੰਮ ਘੁੰਮ ਕੇ ਮਿਲਦੀ ਸੀ, ਉਦੋਂ ਸਾਰਾ ਕੁਝ ਹੁੰਦਾ ਸੀ ਇਹਦੇ ਕੋਲੋਂ। ਇਹੋ ਜਿਹਾ ਹੁਣ ਕੀ ਹੋ ਗਿਆ ਜਿਹੜਾ ਤੇਰੇ ਤੋਂ ਬੈਠ ਨਹੀਂ ਹੁੰਦਾ, ਖੜ ਨਹੀਂ ਹੁੰਦਾ?
ਤੁਸੀਂ ਵੀ ਸਾਰੇ ਕਰਿਓ ਅਰਦਾਸਾਂ ਸਭ ਕੁਛ ਠੀਕ ਠਾਕ ਹੋਵੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਬਹੁਤ ਸਾਰੇ ਵਿੱਚ ਕਮੈਂਟ ਆਉਂਦੇ ਹੁੰਦੇ ਆ ਕਿ ਵੀ ਮਤਲਬ ਤੁਹਾਡੇ ਲਈ ਇਹ ਗੋਲਡਨ ਟਾਈਮ ਆ ਨਾ, ਪ੍ਰੈਗਨੈਂਸੀ ਨੂੰ ਤੁਸੀਂ ਇੰਜੋਏ ਕਰੋ। ਠੀਕ ਆ, ਹਾਂ, ਵਧੀਆ ਗੱਲ ਆ।
ਅੱਗੇ ਸਾਰਾ ਟੱਬਰ ਹੋਰਾਂ ਲਈ ਅਰਦਾਸਾਂ ਕਰਦਾ, ਅੱਜ ਕਹਿੰਦੀ ਮੇਰੇ ਲਈ ਕਰੋ। ਜਦ ਤੁਸੀਂ ਸਾਰਾ ਟੱਬਰ ਬਾਬੇ ਬਣੇ ਹੋਏ ਹੋ, ਤੁਸੀਂ ਆਪਣੇ ਲਈ ਅਰਦਾਸ ਕਰ ਲਓ, ਲੋਕਾਂ ਨੂੰ ਕਿਉਂ ਕਹਿ ਰਹੇ ਹੋ ਹੁਣ? ਇਹਨੂੰ ਤਾਂ ਕਮੈਂਟਾਂ ਤੇ ਵਲੋਗਾਂ ਦਾ ਫਿਕਰ ਪਿਆ ਰਹਿੰਦਾ। ਪ੍ਰੈਗਨੈਂਸੀ ਤਾਂ ਇਹਨੇ ਇੰਜੋਏ ਕੀਤੀ ਉਹ ਨਹੀਂ, ਲੋਕ ਵੀ ਕਹਿ ਕਹਿ ਥੱਕ ਗਏ। ਆਹ ਵਾਲੇ ਟਾਈਮ 'ਚ ਤਾਂ ਕੁੜੀਆਂ ਵਧੀਆ ਗੱਲਾਂ ਕਰਦੀਆਂ, ਚੰਗਾ ਸੋਚਦੀਆਂ, ਪਾਠ ਕਰਦੀਆਂ ਕਿ ਸਾਡੇ ਜਵਾਕ ਤੇ ਵਧੀਆ ਅਸਰ ਪਵੇ। ਪਰ ਇੱਕ ਐਟਮ ਇਹ ਆ, ਇਹਨੂੰ ਕੁਛ ਚੰਗਾ ਸੁੱਝਦਾ ਨਹੀਂ, ਸਾਰਾ ਦਿਨ ਕਮੈਂਟਾਂ ਤੇ ਵਲੋਗਾਂ 'ਚ ਹੀ ਉਲਝੀ ਰਹਿੰਦੀ ਆ। ਕਦੇ ਝੂਠ ਬੋਲਤਾ, ਕਦੇ ਲੋਕਾਂ ਨੂੰ ਰਿਪਲਾਈ ਕਰਤਾ, ਫਿਰ ਇਹਦਾ ਜਵਾਕ ਵੀ ਇਹਦੇ ਵਰਗਾ ਹੋਊ।
ਵਿੱਚ ਇੱਦਾਂ ਦੇ ਵੀ ਮੈਸੇਜ ਆਉਂਦੇ ਹੁੰਦੇ ਆ ਵੀ ਤੁਸੀਂ ਪ੍ਰੈਗਨੈਂਟ ਪ੍ਰੈਗਨੈਂਟ ਹੋ, ਵੀ ਸਾਡੇ ਲਈ ਵੀ ਅਰਦਾਸ ਕਰੋ, ਸਾਡੇ ਲਈ ਇੰਨੇ ਟਾਈਮ ਤੋਂ ਬੇਬੀ ਨਹੀਂ ਹੋਇਆ, ਆਈ ਨਹੀਂ ਹੋਇਆ, ਉਹ ਨਹੀਂ ਹੋਇਆ। ਹੋ ਜਾਂਦੀ ਹੈ ਗੱਲ, ਚਲੋ ਮਹਾਰਾਜ ਜਾਣੀ ਜਾਣਾ ਜੀ, ਜਦੋਂ ਉਹਨਾਂ ਨੂੰ ਦਿਖਦਾ ਉਹਨਾਂ ਨੇ ਸਭ ਕੁਝ ਕਰ ਦੇਣਾ ਬਸ।
ਇਹ ਡੱਡ ਜੀ ਹੁਣ ਫੇਰ ਝੂਠ ਬੋਲੀ ਜਾਂਦੀ ਆ, ਕਹਿੰਦੀ ਇਦਾਂ ਦੇ ਮੈਸੇਜ ਵੀ ਆਉਂਦੇ ਆ, ਤੁਸੀਂ ਹੁਣ ਪ੍ਰੈਗਨੈਂਟ ਹੋ, ਸਾਡੇ ਲਈ ਵੀ ਅਰਦਾਸ ਕਰੋ। ਹੁਣ ਤੂੰ ਪ੍ਰੈਗਨੈਂਟ ਆ, ਜੇ ਤੇਰੇ ਕੋਲ ਜਵਾਕ ਹੋਣ ਵਾਲਾ, ਤੂੰ ਉਹਨਾਂ ਲਈ ਅਰਦਾਸ ਕਰੇਂਗੀ, ਉਹਨਾਂ ਦੇ ਜਵਾਕ ਹੋ ਜੂ? ਉਦਾਂ ਹੀ ਧੱਕੇ ਨਾਲ ਬਾਬੇ ਬਣਦੇ ਰਹਿੰਦੇ ਆ ਇਹ। ਜਦ ਪਤਾ ਏ ਮਹਾਰਾਜ ਜਾਣੀ ਜਾਣਾ, ਫਿਰ ਇਦਾਂ ਕਿਉਂ ਕਹਿ ਰਹੀ ਆ? ਕਿਸੇ ਇੱਕ ਅੱਧੇ ਨੇ ਕਿਹਾ ਹੋਣਾ ਸਾਡੇ ਕੋਲ ਕਈ ਸਾਲਾਂ ਤੋਂ ਜਵਾਕ ਨਹੀਂ ਹੋ ਰਿਹਾ, ਬਾਕੀ ਇਹਨੇ ਗੱਲ ਆਪਣੇ ਆਪ ਹੀ ਜੋੜ ਲਈ, ਵਧਾ ਚੜਾ ਕੇ ਦੱਸ ਦਿੰਦੀ ਆ, ਲੱਗ ਜਾਂਦੀ ਆ ਬੋਲਣ ਬੇਅਕਲ ਜੀ।
ਜਾਇਜ਼ ਜਾਇਜ਼ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰਿਓ, ਠੀਕ ਹੈ? ਭੁੱਲਿਆਂ ਨੂੰ ਰਸਤੇ ਪਾਇਓ। ਤੇ
ਨਿਰਮਲ ਬਾਬੇ ਦੀ ਚੇਲੀ ਨੇ ਕਰਤੀ ਅਰਦਾਸ। ਤੂੰ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ ਲੱਗੀ ਆ, ਪਹਿਲਾਂ ਤੁਸੀਂ ਆਪਣੀਆਂ ਕਰਵਾ ਲਓ, ਲੋਕਾਂ ਦੀਆਂ ਬਾਅਦ ਚ ਕਰਿਓ। ਆਪਣੇ ਲਈ ਕਰ ਅਰਦਾਸ, ਜਿਹੜਾ ਤੇਰੇ ਤੋਂ ਸੱਤਵੇਂ ਅੱਠਵੇਂ ਮਹੀਨੇ 'ਚ ਬੈਠ ਖੜ੍ਹ ਨਹੀਂ ਸੀ ਹੁੰਦਾ, ਹੁਣ ਵੀ ਤੇਰਾ ਉਹੀ ਹਾਲ ਆ। ਨਾਲੇ ਤੂੰ hospital ਜਾ ਕੇ ਦੇਖਿਆ ਵੀ ਹੋਣਾ, ਜਿਨ੍ਹਾਂ ਦੇ ਦੋ ਕੁ ਦਿਨ ਰਹਿ ਜਾਂਦੇ ਜਵਾਕ ਹੋਣ ਨੂੰ, ਉਹ ਵੀ ਐਨ ਭੱਜੀਆਂ ਫਿਰਦੀਆਂ ਨੇ।
ਸਾਰੇ ਜਣੇ ਭਾਈ ਜ਼ਰੂਰ ਅਰਦਾਸ ਬੇਨਤੀ ਕਰਿਆ ਕਰੋ ਵੀ ਜਿਨ੍ਹਾਂ ਦੀਆਂ ਕੁੱਖਾਂ ਹਲੇ ਤੱਕ ਭਰੀਆਂ ਨਹੀਂ, ਬਈ ਮਹਾਰਾਜ ਉਹਨਾਂ ਦੀਆਂ ਕੁੱਖਾਂ ਜ਼ਰੂਰ ਭਰਨ, ਠੀਕ ਹੈ?
ਅੱਜ ਅਰਦਾਸ ਕਰਕੇ ਕੁੱਖਾਂ ਭਰਾ ਰਹੀ ਆ। ਅੱਗੇ ਕਹਿੰਦੀ ਹੁੰਦੀ ਆ ਕਈ ਜਣੇ ਤਾਂ ਤਰਸਦੇ ਨੇ, ਆਪਾਂ ਤਾਂ ਕਰਮ ਵਾਲੇ ਆ, ਆਪਾਂ ਨੂੰ ਰੱਬ ਨੇ ਦੇਤਾ। ਉਦੋਂ ਨਹੀਂ ਇਹਨੇ ਕਦੇ ਅਰਦਾਸ ਕੀਤੀ, ਉਦੋਂ ਤਾਂ ਹੰਕਾਰ ਕੇ ਕਹਿੰਦੀ ਹੁੰਦੀ ਆ ਸੁੱਡਲ ਜੀ।
ਮੈਂ ਅੱਜ ਕੱਲ੍ਹ ਤੁਹਾਨੂੰ ਇੱਕ ਗੱਲ ਦੱਸਦੀ, ਬਹੁਤ ਜ਼ਿਆਦਾ ਇੱਕ ਬਿਮਾਰੀ ਛਿੜੀ ਹੋਈ ਹੈ ਡਿਪਰੈਸ਼ਨ ਦੀ। ਡਿਪਰੈਸ਼ਨ ਦੀ ਬਿਮਾਰੀ ਨੂੰ ਲੈ ਕੇ ਹੁਣ ਮੈਂ ਤੁਹਾਨੂੰ ਆਪਣੀ ਖੁਦ ਦੀ ਮਾਂ ਵਾਲੀ ਮੰਮੀ ਦੀ ਉਹ ਗੱਲ ਦੱਸਦੀ। ਮੈਨੂੰ ਮਾਂ ਵਾਲੀ ਮੰਮੀ ਦਿਹਾੜੀ 'ਚ ਨੂੰ ਮੈਂ ਕਹਿੰਦੀ ਦਸ ਪੰਦਰਾਂ ਫੋਨ ਕਰਦੀ, ਮੈਂ ਤੁਹਾਨੂੰ ਝੂਠ ਨਹੀਂ ਬੋਲਦੀ। ਮੈਨੂੰ ਉਹ ਕਹੀ ਜਾਂਦੇ ਤੂੰ ਬਾਹਰ ਉੱਠ ਕੇ ਘੁੰਮਿਆ ਕਰ, ਬਾਹਰ ਉੱਠ ਕੇ ਘੁੰਮਿਆ ਕਰ।
ਤੇਰੀ ਮਾਲ ਵਾਲੀ ਮੰਮੀ ਤੈਨੂੰ ਕਿਉਂ ਦਸ ਪੰਦਰਾਂ ਵਾਰ ਫੋਨ ਕਰਦੀ ਆ? ਤੈਨੂੰ ਨਹੀਂ ਹੁੰਦਾ ਡਿਪਰੈਸ਼ਨ? ਤੂੰ ਟੈਨਸ਼ਨ ਨਾ ਲੈ, ਤੈਨੂੰ ਵਲੋਗਾਂ ਤੋਂ ਵੇਲ ਤਾਂ ਮਿਲਦਾ ਨਹੀਂ। ਉਹਨੂੰ ਕਹਿ ਦੇ ਮੰਮੀ ਆਪਣੀ ਨੂੰ, ਆਪਣੀ ਮੰਮੀ ਨੂੰ ਤਾਂ ਸੱਚ ਦੱਸ ਦਿੰਦੀ, ਉਹਨੂੰ ਤਾਂ ਕਹਿ ਦਿੰਦੀ ਜੇ ਮੈਂ ਬਾਹਰ ਉੱਠ ਕੇ ਘੁੰਮਣ ਲੱਗ ਗਈ ਫਿਰ ਮੈਨੂੰ ਕੰਮ ਨੂੰ ਕਹਿਣਗੇ, ਕੰਮ ਦੇ ਮਾਰੀ ਤਾਂ ਮੈਂ ਅੰਦਰ ਵੜੀ ਬੈਠੀ ਰਹਿੰਦੀ ਆ।
ਬਲੌਗ ਚੱਲਦੇ ਆ, ਮਹਿਕ ਆ ਕੁੜੀ ਦਾ ਨਾਮ। ਮੈਂ।
ਇਹਨੇ ਮਹਿਕ ਦੀ ਥੋੜੀ ਜਿਹੀ ਗੱਲ ਕੀਤੀ, ਥੰਬਨੇਲ ਚ ਲਾਤੀ ਆਪਣੀ ਫੋਟੋ, ਬੈੱਡ ਤੇ ਲੰਮੀ ਪਈ ਦੀ, ਟਾਈਟਲ 'ਚ ਲਿਖਤਾ ਤੁਸੀਂ ਸਾਰੇ ਦੋ ਸਾਥ, ਕਿਸੇ ਨਾਲ ਨਾ ਹੋਵੇ ਇਸ ਤਰ੍ਹਾਂ। ਵਧੀਆ ਵਿਊ ਖਾਦੇ ਇਹਨੇ ਫਿਰ। ਵੈਸੇ ਜਿਹੜੀ ਉਹ ਕੁੜੀ ਮਹਿਕ ਆ, ਸਾਰੇ ਉਹਦੇ ਤੇ ਵੀਡੀਓ ਪਾਈ ਜਾਂਦੇ ਆ, ਹਲੇ ਕਿਸੇ ਨੂੰ ਸੱਚ ਨਹੀਂ ਪਤਾ ਕੀ ਹੋਇਆ ਕੀ ਨਹੀਂ। ਨਾਲੇ ਇੰਨੀ ਸਿਆਣੀ ਕੁੜੀ ਆ, ਗੁਰੂ ਨੂੰ ਮੰਨਣ ਵਾਲੀ ਆ, ਬਾਣਾ ਪਾਇਆ, ਇੰਨੀ ਪੜ੍ਹਾਈ ਕੀਤੀ ਆ, ਫਿਰ ਵੀ ਆਪਣੇ ਲੋਕ ਉਹਦੀ ਮਿੱਟੀ ਲੱਗੇ ਆ ਕੁੱਟਣ। ਨਾ ਉਹਨੇ ਕਦੇ ਲੱਚਰਪੁਣਾ ਦਿਖਾਇਆ, ਫਿਰ ਵੀ ਆਪਣੇ ਲੋਕ ਉਹਦੀ ਮਿੱਟੀ ਕੁੱਟ ਰਿਹਾ। ਜੇ ਕੋਈ ਬਾਹਰ ਦਾ ਬੰਦਾ ਉਹਦੀ ਵੀਡੀਓ ਦੇਖੂਗਾ, ਅਗਲਾ ਕੀ ਸੋਚੂਗਾ? ਉਹਨੂੰ ਕਹਿੰਦੇ ਆ ਵਿਊ ਲਈ ਕਰਦੀ ਆ। ਤੁਸੀਂ ਵੀ ਤਾਂ ਸਾਰੇ ਵਿਊ ਲਈ ਕਰ ਰਹੇ ਹੋ, ਇੰਨਾ ਧੱਕਾ ਵਿਚਾਰੀ ਨਾਲ ਨਾ ਕਰੋ। ਜੇ ਉਹ ਪੰਜਾਬੀ ਬਲੌਗਰ ਗੰਦ ਦਿਖਾਉਂਦਾ ਸੀ, ਇਹ ਥੋੜੀ ਦਿਖਾਉਂਦੀ ਸੀ, ਉਹਦੀ ਸਜ਼ਾ ਇਹਨੂੰ ਦੇਈ ਜਾਂਦੇ ਹੋ, ਇਹ ਥੋੜੀ ਗੱਲ ਬਣਦੀ ਆ ਕੋਈ।
ਕਿਹੜਾ ਪੀਣਾ, ਮਸੰਮੀ ਦਾ?
ਨੂਣ ਥੋੜਾ ਜਿਹਾ ਸਟਰੋਂਗ ਪਵਾ ਦਿਓ।
ਨੂਣ ਮਿੱਤਰ ਥੋੜਾ ਜਿਹਾ ਜ਼ਿਆਦਾ ਪਾ ਦੀ ਇੱਕ ਚ ਹੈ।
ਇਹ ਸਾਲਾ ਬੁੱਚੜ ਪਹਿਲਾਂ ਆਰਡਰ ਦੇ ਵੀ ਆਇਆ ਸੀ ਮਸੰਮੀ ਦਾ ਜੂਸ ਬਣਾ ਦੀ, ਫਿਰ ਦੁਬਾਰਾ ਡਾਕਟਰ ਨੂੰ ਪੁੱਛਣ ਆਇਆ ਕਿਹੜਾ ਜੂਸ ਪੀਣਾ। ਇਹ ਤਾਂ ਬਸ ਵੀਡੀਓ 'ਚ ਦਿਖਾਣ ਆਇਆ ਸੀ ਅਸੀਂ ਜੂਸ ਵੀ ਪਿਲਾਨੇ ਆ। ਬੈਠੀ ਦੇਖੋ ਕਿਵੇਂ ਆ ਸਾਬਣਦਾਨੀ 'ਚ ਲੱਤ ਤੇ ਲੱਤ ਧਰ ਕੇ ਫੋਰਚੂਨਰ ਦੀ ਫੀਲਿੰਗ ਲੈਂਦੀ ਰਹਿੰਦੀ ਆ। ਕਿੰਨੀ ਗੰਦੀ ਲੱਗਦੀ ਆ ਗੰਧੇਲੀ ਜੀ, ਇਹਨੂੰ ਤਾਂ ਐਂ ਲੱਗਦਾ ਮੇਰੇ ਵਰਗਾ ਕੋਈ ਹੈ ਹੀ ਨਹੀਂ, ਕੈਮਰੇ 'ਚ ਵੀ ਨਹੀਂ ਦੇਖਿਆ। ਮੁਛੜਾ ਹੁਣ ਉਹਨੂੰ ਕਹੀ ਜਾਣਾ ਨੂਣ ਜ਼ਿਆਦਾ ਪਾ ਦੀ, ਉਹਨੂੰ ਦੱਸ ਵੀ ਦਿੰਦਾ ਕਾਹਦਾ ਬਣਾਉਣਾ ਏ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, Like, share, comment ਕਰਨਾ ਨਾ ਭੁੱਲਿਓ।